ਲੇਕਿਨ 5 ਸਾਲ ਵਿਸ਼ਵਾਸ ਕਰਕੇ ਤੁਹਾਨੂੰ ਚੱਲਣਾ ਪਊਗਾ। ਪਹਿਲੀ ਗੱਲ ਤਾਂ ਇਹ ਹੈ, ਪਰਿਵਾਰ ਨਾਲ ਸਾਰੇ ਇਕੱਠੇ ਹੋ ਕੇ ਬੈਠੋ ਤੇ ਪਹਿਲਾਂ ਤਾਂ ਜਿਹੜੀਆਂ ਦੇਣਦਾਰੀਆਂ ਹੈਗੀਆਂ, ਜੇ ਤੁਹਾਡੇ ਵਿਆਜ ਦਾ ਕੋਈ ਮੀਟਰ ਚੱਲਦਾ ਪਿਆ ਜ਼ਿੰਦਗੀ 'ਚ, ਕੋਈ ਰੂਲ ਹੁੰਦੇ ਵੈਲਥ ਕ੍ਰੀਏਸ਼ਨ ਦੇ, ਉਹ 'ਚ ਧਿਆਨ ਰੱਖਣਾ। ਜੇ ਕਿਤੇ ਕੋਈ ਵਿਆਜ ਚੱਲਦਾ ਪਿਆ ਮੀਟਰ ਤੇ ਤੁਸੀਂ ਉਧਾਰੀਆਂ, ਉਹ ਪਹਿਲਾਂ ਉਹ ਕਲੀਅਰ ਕਰੋ, ਇੰਟਰਸਟ ਦਾ ਮੀਟਰ ਬੰਦ ਹੋਵੇ। ਦੂਸਰਾ ਚੀਜ਼ਾਂ ਕੀ, ਜ਼ਿੰਦਗੀ 'ਚ ਕਦੀ ਵੀ ਡੈਪਰੀਸ਼ੀਏਟਿੰਗ ਐਸੈਟ ਜਿਹਦੀ ਵੈਲਿਊ ਘਟਣੀ ਆ, ਉਹਦੇ ਵਾਸਤੇ ਕਦੀ ਵੀ ਜ਼ਿੰਦਗੀ 'ਚ ਲੋਨ ਨਹੀਂ ਲੈਣਾ।
ਡੈਪਰੀਸੀਏਸ਼ਨ ਦੇ ਵਿੱਚ ਤਾਂ ਜ਼ਿਆਦਾ ਗੱਡੀਆਂ ਆ ਜਾਂਦੀਆਂ।
ਕਾਰ ਹੋ ਗਈ, ਆਈਫੋਨ ਹੋ ਗਿਆ, ਅੱਜ ਕੱਲ੍ਹ ਤਾਂ ਤਰੀਕੇ ਆਈਫੋਨ ਵੀ ਲੋਕੀ ਕਿਸ਼ਤਾਂ ਤੇ ਲੈਣ ਲੱਗ ਪਏ ਆ ਵੀ ਜੇ ਉਹ 'ਚ ਵਿਆਜ ਹੈ ਨਹੀਂ।
ਜੀ।
ਨੋ, ਤੁਸੀਂ ਕਿਉਂ ਲੈਂਦੇ ਕਿਸ਼ਤਾਂ ਦੇ ਉੱਤੇ ਚੀਜ਼, ਜਿਹੜੀ ਚੀਜ਼ ਤੋਂ ਬਗੈਰ ਤੁਹਾਡਾ ਗੁਜ਼ਾਰਾ ਹੈਗਾ? ਤੁਸੀਂ ਔਖੇ ਸੌਖੇ ਹੋ ਕੇ ਆਈਫੋਨ 14 ਲੈ ਲਿਆ, ਉਸ ਵੇਲੇ ਤਾਂ ਤੁਹਾਨੂੰ ਲੱਗਣਾ ਦੋਸਤਾਂ ਨੂੰ, ਲੈ ਮੈਂ ਆਈਫੋਨ 14 ਲਿਆ, 14 ਲਿਆ, ਫਿਰ 15 ਆਉਣਾ, 16 ਆਉਣਾ, ਤੁਹਾਡੇ ਕੋਲ ਉਹੀ 14 ਹੀ ਆ।
ਹੂੰ ਹੂੰ
ਫਿਰ ਤੁਸੀਂ ਲੁਕਾਉਂਦੇ ਫਿਰਨਾ ਵੀ ਉਹਨੇ ਤਾਂ 16 ਲੈ ਲਿਆ, ਮੇਰੇ ਕੋਲ ਅਜੇ ਵੀ 14 ਹੀ ਹੈ, ਵੈਲਿਊ ਉਹਦੀ ਘੱਟ ਗਈ। ਉਹ ਚੀਜ਼ਾਂ ਨਹੀਂ ਲੈਣੀਆਂ ਲੋਨ 'ਤੇ ਜਿਨ੍ਹਾਂ ਦੀ ਵੈਲਿਊ ਘਟਣੀ ਹੈ। ਹਾਊਸਿੰਗ ਲੋਨ ਲੈ ਸਕਦੇ ਹਾਂ ਕਿਉਂਕਿ ਉਹਦੀ 5 ਸਾਲ, 10 ਸਾਲ, 20 ਸਾਲ ਬਾਅਦ ਉਹਦੀ ਵੈਲਿਊ ਵਧਣੀ ਹੈ, ਠੀਕ।
ਹੂੰ
ਜਾਂ ਤੁਸੀਂ ਬਿਜ਼ਨਸ ਲੋਨ ਲੈ ਸਕਦੇ ਹੋ ਵੀ ਜੇ ਤੁਸੀਂ ਆਪਣੇ ਕੰਮ ਧੰਦੇ ਵਾਸਤੇ ਬੈਂਕ ਤੋਂ ਲੋਨ ਲੈ ਰਹੇ ਆ, ਬੈਂਕ ਤੁਹਾਡੇ ਕੋਲ 12% ਇੰਟਰਸਟ ਲੈ ਰਿਹਾ, ਤੁਸੀਂ ਉਹ ਤੋਂ 18%, 20%, 24% ਰਿਟਰਨ ਬਣਾ ਰਹੇ ਹੋ, ਤੇ ਉਹ ਲੋਨ ਤੁਸੀਂ ਜ਼ਰੂਰ ਲਓ, ਉਹਦੀ ਕੋਈ ਦਿੱਕਤ ਨਹੀਂ। ਡੈਪਰੀਸ਼ੀਏਟਿੰਗ ਐਸੈਟ ਵਾਸਤੇ ਲੋਨ ਨਹੀਂ ਲੈਣਾ, ਕਲੀਅਰ?
ਜੀ।
ਦੂਸਰਾ, ਅਨਨੈਸੈਸਰੀ ਖਰਚੇ ਨਹੀਂ ਕਰਨੇ, ਕਿਉਂਕਿ ਅਗਲਾ ਸਵਾਲ ਆਉਂਦਾ ਵੀ ਅਸੀਂ ਕਰਨੇ ਚਾਹੁੰਦੇ ਹਾਂ ਪੈਸੇ, ਪਹਿਲਾਂ ਤਾਂ ਕੰਡੀਸ਼ਨ ਹੋ ਗਈ ਨਾ ਵੀ ਪਹਿਲਾਂ ਲੋਨ ਲਾਹ ਦਿਓ ਸਾਰੇ, ਤਾਂ ਲੋਨ 'ਤੇ ਦੂਜੀ ਚੀਜ਼ ਨਹੀਂ ਲੈਣੀ।
ਹੂੰ
ਫਿਰ ਅਗਲਾ ਕਈਆਂ ਸਵਾਲ ਆਉਂਦਾ ਵੀ ਅਸੀਂ ਕਿੰਨੇ ਪੈਸੇ ਇਨਵੈਸਟ ਕਰੀਏ, ਸਾਨੂੰ ਕਿੰਨੇ ਕਰਨੇ ਚਾਹੀਦੇ ਆ।
ਹੂੰ ਬਿਲਕੁਲ।
ਹੁਣ ਇਹ ਚੀਜ਼ ਹੈ ਜਿਹੜੀ ਹਰ ਇੱਕ person to person, family to family differ ਕਰਦੀ। ਹਰ ਇੱਕ ਪਰਿਵਾਰ ਦਾ ਜਿਹੜਾ ਰਿਸੋਰਸਿਸ ਹੈ, ਜੋ ਉਹਦੇ ਖਰਚੇ ਹੈ, ਜੋ ਉਹਦੇ ਘਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਹੈ, ਉਹ ਦੂਜੇ ਦੀ ਸੇਮ ਨਹੀਂ ਹੋ ਸਕਦੀ, ਉਹਦੀ ਵੱਧ ਹੋਏਗੀ ਜਾਂ ਘੱਟ ਹੋਏਗੀ, ਇਹ ਤੁਸੀਂ ਡਿਸਾਈਡ ਕਰਨਾ। ਉਹਦੇ ਵਾਸਤੇ ਤੁਹਾਨੂੰ ਪਤਾ, ਜੇ ਸੈਲਰੀ ਕਲਾਸ ਹੈ, ਉਹਨੂੰ ਪਤਾ ਮੈਨੂੰ ਪਹਿਲੀ ਤਰੀਕ ਨੂੰ ਇੰਨੇ ਪੈਸੇ ਮਿਲਣੇ ਆ, ਸੈਲਰੀ ਮੇਰੀ ਇੰਨੀ ਆਣੀ, ਅਤੇ ਉਹਨੂੰ ਐਕਸਰਸਾਈਜ਼ ਕਰਨ ਦੀ ਕੀ ਲੋੜ ਆ ਸਾਰੇ ਪਰਿਵਾਰ ਨੂੰ ਨਾਲ ਬੈਠ ਕੇ ਵੀ ਜਿੰਨੇ ਵੀ ਖਰਚੇ ਹੋਏ ਭਾਈ ਸਾਰੇ ਲਿਖਣੇ, ਭਾਵੇਂ 10 ਰੁਪਏ ਦਾ ਕੀਤਾ, 100 ਦਾ ਕੀਤਾ, 500 ਦਾ ਕੀਤਾ, 2000 ਦਾ ਕੀਤਾ, ਵਟਐਵਰ, ਜੋ ਵੀ ਖਰਚੇ ਕੀਤੇ ਸਾਰੇ ਤੁਸੀਂ ਕਾਗਜ਼ 'ਤੇ ਲਿਖਣੇ ਆ।
ਹੂੰ
ਮਹੀਨਾ ਖਤਮ ਹੋਇਆ, ਸਾਰੇ ਪਰਿਵਾਰ ਨੇ ਫਿਰ ਇਕੱਠੇ ਬੈਠਣਾ ਵੀ ਆਹ ਕੁਛ ਖਰਚੇ ਹੈਗੇ ਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾ ਵੀ ਇਹ ਤਾਂ ਤੁਸੀਂ ਅਵੋਇਡ ਕਰ ਹੀ ਨਹੀਂ ਸਕਦੇ। ਘਰ ਦੇ ਰਾਸ਼ਨ ਦਾ ਬਿੱਲ ਤੁਸੀਂ ਨਹੀਂ ਅਵੋਇਡ ਕਰ ਸਕਦੇ, ਦੇਣਾ ਪੈਣਾ। ਬੱਚਿਆਂ ਦੇ ਸਕੂਲ ਦੀ ਫੀਸ ਦੇਣੀ ਪੈਣੀ ਹੈ। ਘਰ ਜੇ ਬਜ਼ੁਰਗ ਹੈ, ਉਹਦੀ ਕੋਈ ਦਵਾਈ ਆ ਰਹੀ ਹੈ, ਉਹ ਵੀ ਪੈਸੇ ਦੇਣੇ ਆ।
ਦੇਣੀ ਪੈਣੀ ਹੈ।
ਜੇ ਘਰ ਰੈਂਟ 'ਤੇ ਆ, ਉਹ ਰੈਂਟ ਵੀ ਦੇਣਾ ਆ।
ਹੂੰ
ਮਤਲਬ ਕਈ ਖਰਚੇ ਐਸੇ ਹੋਊਗੇ ਤੁਹਾਨੂੰ ਲੱਗੂਗਾ ਵੀ ਇਹ 'ਤੇ ਆਪਾਂ ਕੋਈ ਕੰਪਰੋਮਾਈਜ਼ ਕਰ ਹੀ ਨਹੀਂ ਸਕਦੇ, ਲੇਕਿਨ ਤੁਹਾਨੂੰ ਫੇਰ ਵੀ ਕੁਛ ਖਰਚੇ ਐਸੇ ਮਿਲੂਗੇ ਜਿਹੜੇ ਤੁਹਾਨੂੰ ਲੱਗੂਗਾ ਨਹੀਂ ਯਾਰ, ਜੇ ਨਾ ਵੀ ਕਰਦੇ ਤਾਂ ਸਾਡਾ ਗੁਜ਼ਾਰਾ ਸੀਗਾ।
ਬਿਲਕੁਲ।
ਸਪੋਜ਼ ਅਸੀਂ ਮਹੀਨੇ 'ਚ ਜਾਂ ਸੈਚਰਡੇ, ਹਰ ਸੈਚਰਡੇ ਅਸੀਂ ਗੈਟ ਟੂਗੇਦਰ ਕਰਦੇ ਆ, ਪਾਰਟੀ ਕਰਦੇ ਦੋਸਤਾਂ ਨਾਲ। ਅਸੀਂ ਮਹੀਨੇ 'ਚ 4 ਪਾਰਟੀਆਂ ਕਰ ਲਈਆਂ, ਜੇ ਮਹੀਨੇ 'ਚ ਇੱਕ ਵੀ ਕਰਦੇ ਤਾਂ ਵੀ ਸਾਡਾ ਗੁਜ਼ਾਰਾ ਸੀਗਾ।
ਬਿਲਕੁਲ।
ਜਾਂ ਅਸੀਂ ਆਹ ਫੋਨ ਲੈ ਲਿਆ 1.5 ਲੱਖ ਦਾ, ਜੇ ਅਸੀਂ 20-25 ਹਜ਼ਾਰ ਦਾ, 30 ਹਜ਼ਾਰ ਦਾ ਫੋਨ ਲੈ ਲੈਂਦੇ ਤੇ ਤਾਂ ਵੀ ਸਾਡਾ ਗੁਜ਼ਾਰਾ ਹੋ ਸਕਦਾ ਸੀ। ਆਹ ਅਸੀਂ ਛੁੱਟੀਆਂ ਮਨਾਉਣ ਚਲੇ ਗਏ ਪਰਿਵਾਰ ਨਾਲ, ਅਸੀਂ ਦਸੀਂ ਦਿਨੀ ਹਰ ਇੱਧਰ ਗਏ ਹਾਂ, ਇੱਥੇ ਇੰਨਾ ਪੈਸਾ 25,000 ਰੁਪਈਆ ਸਾਡਾ ਲੱਗ ਗਿਆ, ਜੇ ਅਸੀਂ ਉੱਥੇ 15,000 ਨਾਲ ਵੀ ਗੁਜ਼ਾਰਾ ਕਰ ਸਕਦੇ ਸੀ। ਕਈ ਖਰਚੇ ਤੁਹਾਨੂੰ ਮਿਲਣਗੇ ਇੱਦਾਂ ਦੇ ਜਿੱਥੇ ਤੁਸੀਂ ਕੱਟ ਲਾ ਸਕਦੇ ਆ, ਉਹ ਕੱਟ ਤੁਹਾਨੂੰ ਲਾਉਣੇ ਪੈਣੇ।
ਹੂੰ।
ਇਹ ਨਹੀਂ ਹੋਣਾ ਵੀ ਜੋ ਤੁਸੀਂ ਖਰਚੇ ਕਰ ਰਹੇ ਉਹ ਵੀ ਕਰੀ ਜਾਈਏ ਤੇ ਸਾਡੀ ਵੈਲਥ ਵੀ ਬਣ ਜਾਏ, ਇਹ ਦੋਨੋਂ ਕੰਮ ਨਹੀਂ ਹੋਣੇ। ਤੁਹਾਨੂੰ ਕਿਤੇ ਨਾ ਕਿਤੇ ਕੱਟ ਲਾ ਕੇ ਇੱਧਰ ਪੈਸੇ ਡਾਈਵਰਟ ਕਰਨੇ ਪੈਣੇ ਆ ਔਰ ਘੱਟੋ ਘੱਟ 3 ਤੋਂ 5 ਸਾਲ ਪੇਸ਼ੈਂਸ ਰੱਖ ਕੇ ਜਿੱਦਾਂ ਮੈਂ ਕਹਿੰਦਾ ਉੱਦਾਂ ਕਰਕੇ ਦੇਖੋ, ਔਰ ਉਸ ਤੋਂ ਬਾਅਦ ਕੀ ਕਰਨਾ ਉਹ ਤੁਹਾਨੂੰ ਆਪਣੇ ਆਪ ਤੁਹਾਨੂੰ ਸਟੇਟਮੈਂਟ ਨੇ ਦੇ ਦੇਣਾ।
ਇਹ ਇੱਕ ਛੋਟਾ ਜਿਹਾ ਸਵਾਲ ਹੈ ਸਰ, ਜਿਸ ਤਰੀਕੇ ਨਾਲ ਹੁਣ ਆਪਾਂ ਪ੍ਰਾਈਵੇਟ ਸੈਕਟਰ ਦੀ ਗੱਲ ਕਰਦੇ, ਚਲੋ ਆਪਾਂ ਸਰਕਾਰੀ ਸੈਕਟਰ ਦੀ, ਪਬਲਿਕ ਸੈਕਟਰ ਦੀ ਗੱਲ ਕਰੀਏ ਤਾਂ ਉੱਧਰ ਦਾ ਜੋ ਸੈਲਰੀ ਉਹਨਾਂ ਦੀ ਹੁੰਦੀ ਹੁੰਦੀ ਹੈ। ਪਬਲਿਕ ਸੈਕਟਰ ਦੇ ਵਿੱਚ ਮਿਨੀਮਮ ਸੈਲਰੀ ਜੇ ਦੇਖੀਏ 10 ਤੋਂ 12 ਹਜ਼ਾਰ ਰੁਪਏ ਦਿੰਦੇ ਆ ਜੇ ਕੋਈ ਨਿਊ ਜਾਂਦਾ ਹੈ ਕੋਈ।
ਹਾਂ ਬਿਲਕੁਲ
ਔਰ ਉਹਨਾਂ ਦੇ ਹੀ ਜ਼ਿਆਦਾਤਰ ਦੇਖਿਓ ਵੀ ਉਹੀ ਚਾਹੁੰਦੇ ਹੁੰਦੇ ਨੇ ਪਰਸਨ ਵੀ ਮੈਂ 10-12 ਹਜ਼ਾਰ ਕਮਾ ਰਿਹਾ, ਮੇਰੇ ਕੋਲ ਪੈਸੇ ਵੱਧ ਥੋੜ੍ਹੇ ਜਿਹੇ ਆ ਜਾਣ, ਮੈਂ ਇਨਵੈਸਟ ਕਰਨਾ ਵਾ। ਅਜਿਹੇ ਪਰਸਨ ਫਿਰ ਕਿੱਧਰ ਨੂੰ ਜਾਣਗੇ ਜੇ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਵੀ ਪੈ ਜਾਂਦਾ ਆ, ਕਿਵੇਂ ਕਰਨਗੇ ਫਿਰ ਉਸ ਚੀਜ਼ ਨੂੰ?
ਬਿਲਕੁਲ, ਉਹਨਾਂ ਨੂੰ ਆਪਣਾ ਅਕਾਊਂਟ ਖੋਲ੍ਹਣਾ ਚਾਹੀਦਾ, ਕਿਸੇ ਵੀ ਐਪ 'ਤੇ ਖੋਲ੍ਹ ਸਕਦੇ, ਜਿੱਥੇ ਵੀ ਖੋਲ੍ਹਣਾ ਚਾਹੁੰਦੇ ਅਕਾਊਂਟ ਖੋਲ੍ਹ ਸਕਦੇ ਉਹ, ਔਰ ਜਾਣਾ ਮਿਊਚੁਅਲ ਫੰਡ 'ਚ ਹੀ ਹੈ। ਹੁਣ ਉਹ 'ਚ ਪਹਿਲੀ ਜ਼ਰੂਰੀ ਹੁੰਦੀ ਵੀ ਫੰਡ ਦੀ ਸਿਲੈਕਸ਼ਨ ਵੇਲੇ ਤੁਹਾਨੂੰ ਬਹੁਤ ਜ਼ਰੂਰੀ ਆ ਗਾਈਡੈਂਸ ਦੀ ਲੋੜ ਪੈਂਦੀ, ਉਹ ਵਨ ਟਾਈਮ ਵੀ ਤੁਸੀਂ ਉਹਦੇ 'ਚ ਤੁਸੀਂ ਕਿਹੜੇ ਮਿਊਚੁਅਲ ਫੰਡ ਨੂੰ ਸਿਲੈਕਟ ਕਰਨਾ, ਉਹ ਤੁਹਾਡਾ ਫਾਈਨੈਂਸ਼ੀਅਲ ਗੋਲ ਕੀ ਹੈ, ਉਹ ਸਾਰਾ ਕੁਛ ਡਿਟੇਲਸ ਇੱਕ ਵਾਰੀ ਮੈਂ ਪਰਿਵਾਰ ਨਾਲ ਗੱਲ ਕਰਕੇ ਹੀ ਉਹਨੂੰ ਮੈਂ ਪ੍ਰੋਪਰਲੀ ਗਾਈਡ ਕਰ ਸਕਦਾ, ਕਿਉਂਕਿ ਇਹ ਹਰ ਚੀਜ਼ ਪਰਸਨ ਟੂ ਪਰਸਨ ਡਿਫਰ ਕਰਦੀ ਹੈ, ਦੋ ਪਰਿਵਾਰਾਂ ਦਾ ਸੇਮ ਨਹੀਂ ਹੋ ਸਕਦਾ।
ਹੂੰ। ਜੀ। ਹੂੰ। ਬਿਲਕੁਲ।
ਉਹ ਜਿਹੜੀ ਐਕਸਰਸਾਈਜ਼ ਆ ਜਦੋਂ ਇਸ ਜਰਨੀ ਨੂੰ ਸਟਾਰਟ ਕਰਨਾ, ਉਸ ਵੇਲੇ ਥੋੜ੍ਹੀ ਜਿਹੀ ਗਾਈਡੈਂਸ ਦੀ ਲੋੜ ਪੈਂਦੀ ਹੈ। ਜਦੋਂ ਤੁਸੀਂ ਉਹ ਕਰ ਲਈ, ਉਸ ਤੋਂ ਬਾਅਦ ਤੁਸੀਂ ਕੰਸਿਸਟੈਂਟਲੀ ਰਿਲੀਜੀਅਸਲੀ 3 ਤੋਂ 5 ਸਾਲ ਘੱਟੋ ਘੱਟ ਇਸ ਤਰੀਕੇ 'ਤੇ ਚੱਲਣਾ। ਫਿਰ ਉਸ ਤੋਂ ਬਾਅਦ ਕੀ ਕਰਨਾ, ਆਪਣੇ ਆਪ ਤੁਹਾਡੇ ਸਾਰੀ ਸਮਝ ਤੁਹਾਨੂੰ ਆਪਣੇ ਆਪ ਹੀ ਆ ਜਾਣੀ, ਬਾਕੀ ਦੀ ਸਮਝ ਤਾਂ ਜਿਹੜੀ। ਲੇਕਿਨ ਪਹਿਲੇ 5 ਸਾਲ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਨੀਸ਼ੀਅਲ ਸਟੇਜ 'ਚ ਸਾਲ 2 ਸਾਲ 'ਚ ਤੁਸੀਂ ਦੇਖੋਗੇ ਨਾ, ਤੁਹਾਡੇ ਦੇਖੋ ਯਾਰ ਮੈਂ ਇੰਨੇ ਪੈਸੇ ਲਾ ਰਹੇ, ਇੰਨੇ ਤਾਂ ਕੋਈ ਬਣਦਾ ਤਾਂ ਕੁਛ ਪਿਆ ਨਹੀਂ ਇਹਦੇ 'ਚ, ਉਹ ਕੁਛ ਨਹੀਂ ਬਣਨਾ।
ਹੂੰ।
ਰੀਅਲ ਸੈਂਸ ਜਿਹੜੀ ਵੈਲਥ ਕ੍ਰੀਏਸ਼ਨ ਹੋਣੀ ਉਹ 5ਵੇਂ ਸਾਲ ਤੋਂ ਬਾਅਦ ਹੀ ਸ਼ੁਰੂ ਹੋਣਾ। ਰੀਅਲ ਮੈਜਿਕ ਤਾਂ 10 ਸਾਲ ਬਾਅਦ, ਮਾਈਂਡ ਬੋਗਲਿੰਗ ਰਿਟਰਨ 15 ਸਾਲ ਤੋਂ ਬਾਅਦ। ਐਗਜ਼ਾਮਪਲ ਲਵਾਂ ਨਾ ਮੈਂ ਇੱਕ, ਸ਼ਾਇਦ ਡਾਟਾ ਹੁਣ ਮੈਨੂੰ ਸ਼ਾਇਦ ਮੈਂ ਗਲਤ ਨਾ ਹੋਵਾਂ ਤਾਂ 10,000 ਰੁਪਏ ਮਹੀਨਾ ਜੇ ਆਪਾਂ ਜਮ੍ਹਾਂ ਕਰਾਉਂਦੇ ਹਾਂ ਅਤੇ ਹਰ ਸਾਲ ਉਹਦੇ 'ਚ 10% ਇਨਕਰੀਜ਼ ਕਰ ਦਿੰਦੇ ਹਾਂ, ਅਤੇ ਪਹਿਲਾ ਕਰੋੜ ਬਣਨ ਨੂੰ 169 ਮਹੀਨੇ ਲੱਗਣੇ ਆ,
ਹੂੰ। 169 ਮਹੀਨੇ 'ਚ।
ਲਗਭਗ 14.5 ਸਾਲ।
ਪਹਿਲਾ ਕਰੋੜ ਬਣਨ ਨੂੰ 14.5 ਸਾਲ।
ਹੂੰ ਜੀ।
ਦੂਜਾ ਕਰੋੜ ਬਣਨ ਨੂੰ ਤੁਹਾਨੂੰ ਤਕਰੀਬਨ ਮੇਰਾ ਖਿਆਲ ਸ਼ਾਇਦ 50 ਕਿ 55 ਮਹੀਨੇ ਲੱਗਣਗੇ।
ਹੂੰ।
ਤੀਜਾ ਕਰੋੜ ਬਣਨ ਨੂੰ 43 ਮਹੀਨੇ ਲੱਗਣਗੇ। ਚੌਥਾ ਕਰੋੜ ਬਣਨ ਨੂੰ 23 ਮਹੀਨੇ ਲੱਗਣਗੇ। ਪੰਜਵਾਂ ਕਰੋੜ ਬਣਨ ਨੂੰ ਤੁਹਾਨੂੰ 13 ਮਹੀਨੇ ਲੱਗਣੇ ਆ। ਛੇਵਾਂ ਕਰੋੜ ਬਣਨ ਨੂੰ ਤੁਹਾਨੂੰ 11 ਮਹੀਨੇ ਲੱਗਣੇ ਆ।
ਇਹ ਕਿਸ ਤਰੀਕੇ ਨਾਲ ਘਟਦੇ ਜਾ ਰਹੇ ਨੇ?
ਕਿਉਂਕਿ ਤੁਹਾਡਾ ਟਾਈਮ ਪਹਿਲਾ ਜਿਹੜਾ, ਜਦੋਂ ਆਪਾਂ ਬਿਲਡਿੰਗ ਬਣਾਉਂਦੇ ਨਾ, ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀਆਂ ਉਹਦੀਆਂ ਨੀਹਾਂ।
ਹੂੰ ਹੂੰ
ਨੀਹਾਂ ਦੀ ਮਜ਼ਬੂਤੀ ਜਿੰਨੀ ਹੋਊਗੀ, ਬਿਲਡਿੰਗ ਉਨੀ ਉੱਚੀ ਤਾਂ ਜਾ ਸਕਦੀ।
ਹੂੰ
ਪਹਿਲਾ ਕਰੋੜ ਜਿਹੜਾ ਕਮਾਉਣਾ ਜ਼ਿੰਦਗੀ 'ਚ ਸਭ ਤੋਂ ਔਖਾ ਕੰਮ ਆ। ਜਦੋਂ ਪਹਿਲਾ ਕਰੋੜ ਬਣ ਗਿਆ, ਫਿਰ ਜਦੋਂ ਉਹ ਤੁਹਾਡਾ ਕਰੋੜ ਵੀ ਕੰਮ ਤੇ ਲੱਗ ਗਿਆ ਨਾ ਨਾਲ, ਉਹ ਵੀ ਤੁਹਾਡੇ ਲਈ ਕਮਾਈ ਕਰ ਰਿਹਾ ਨਾ, ਇਹਨੂੰ ਕਹਿੰਦੇ ਆਪਾਂ ਕੰਪਾਊਂਡਿੰਗ।
ਹੂੰ ਕਿਉਂਕਿ ਉਹ ਕਢਾਏ ਨਹੀਂ ਹੈਗੇ। ਹੂੰ
ਵੀ ਜਦੋਂ ਤੁਸੀਂ ਪੈਸਾ, ਤੁਹਾਡਾ ਪੈਸਾ ਕਮਾ ਰਿਹਾ, ਤੇ ਉਹ ਤੁਹਾਡੀ ਅਗਲੀ ਜਰਨੀ ਤੁਹਾਨੂੰ ਬਹੁਤ ਸੌਖੀ ਹੋ ਜਾਂਦੀ।
ਹੂੰ।
ਪਹਿਲਾ ਕਰੋੜ ਬਣਾਉਣ ਲੱਗੇ ਜਿਹੜਾ ਡਿਸਿਪਲਨ, ਪੇਸ਼ੈਂਸ ਚਾਹੀਦਾ, ਉਹ ਜ਼ਿਆਦਾ ਇੰਪੋਰਟੈਂਟ ਹੈ।
ਇੱਕ ਤੁਸੀਂ ਦੱਸਦੇ ਪਏ ਸੀ ਵੀ ਲੱਖ ਰੁਪਇਆ ਕਢਾਉਂਦੇ ਆ ਜੀ ਬਾਈ ਚਾਂਸ ਆਪਾਂ, ਕਿੰਨੇ ਸਾਲ ਨਿਕਲ ਜਾਣਗੇ, ਲੇਕਿਨ ਫਿਰ ਵੀ ਆਪਣੇ ਪਿੱਛੇ ਜਿਹੜੀ ਜਨਰੇਸ਼ਨ ਆ ਉਹਦੇ ਲਈ ਵੀ ਕੁਝ ਕਰੋੜ ਰੁਪਇਆ ਬਚਿਆ ਹੋਊਗਾ।
ਉਹ ਮੈਂ ਜਰਾ ਐਗਜ਼ਾਮਪਲ ਤੁਸੀਂ ਦੇ ਰਹੇ ਆ, ਮੈਂ ਆਪਣੇ ਜਿੰਨੇ ਸਾਡੇ ਇੱਥੇ ਆਂਢ ਗੁਆਂਢ ਜਿੰਨੀਆਂ ਯੂਨੀਵਰਸਿਟੀਜ਼ ਹੈਗੀਆਂ, ਉਹਨਾਂ ਦੇ ਮੈਂ ਫਾਈਨਲ ਈਅਰ ਦੇ ਜਿਹੜੇ ਸਟੂਡੈਂਟਸ ਹੈ, ਉਹਨਾਂ ਨੂੰ ਮੈਂ ਲੈਕਚਰ ਦੇਣ ਜਾਂਦਾ ਔਰ ਫ੍ਰੀ ਆਫ ਕਾਸਟ।
ਹੂੰ ਹੂੰ
ਮੈਂ ਕਿਸੇ ਕੋ ਖਾਲੀ ਚਾਹ ਪੀਣ ਕੇ ਆਉਂਦਾ, ਕਿਸੇ ਕੋ ਧੇਲਾ ਨਹੀਂ ਮੈਂ ਕਦੀ ਤੱਕ ਅੱਜ ਤੱਕ ਚਾਰਜ ਕੀਤਾ।
ਹੂੰ। ਜਿਹਨਾਂ ਨੂੰ ਵੀ ਸਿਖਾ ਰਹੇ ਹੋ।
ਜਿਨ੍ਹਾਂ ਨੂੰ ਮੈਂ ਜਾਂਦਾ ਸਿਖਾਉਣ ਨੂੰ, ਮੇਰੇ ਕੋਲ ਵੀ ਜਿਹੜੇ ਆਉਂਦੇ ਆ, ਉਹ ਚਾਹ ਪਿਲਾਉਂਦੇ ਆ, ਗਾਈਡ ਕਰ ਦਿੰਦੇ, ਕਿਸੇ ਕੋਲ ਕਦੀ ਕੋਈ ਚਾਰਜ ਨਹੀਂ ਲੈਂਦਾ ਮੈਂ।
ਹੂੰ ਹੂੰ।
ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ ਸਲਾਹ ਕਰਨ ਵਾਸਤੇ, ਗਾਈਡੈਂਸ ਵਾਸਤੇ ਆਉਂਦੀ ਹੈ। ਮੇਰੇ ਕੋਲ ਆਓ ਜੀ ਸਦਕੇ ਆਓ, ਮੈਂ ਗਾਈਡ ਕਰ ਦਿੰਦਾ, ਰਸਤਾ ਦਿਖਾ ਦਿੰਦਾ। ਚੱਲਣਾ ਨਹੀਂ ਚੱਲਣਾ ਭਾਈ ਅਗਲੇ ਦੀ ਮਰਜ਼ੀ ਹੈ। ਮੈਂ ਤਾਂ ਰਸਤਾ ਦਿਖਾਉਣਾ ਮੇਰਾ ਕੰਮ ਹੈ, ਉਹ ਮੈਂ ਦਿਖਾ ਦੇਣਾ। ਕਿਸੇ ਕੋਲ ਕਦੀ ਕੋਈ ਧੇਲਾ ਚਾਰਜ ਨਹੀਂ ਕਰਦਾ।
ਜੀ।
ਇੱਦਾਂ ਹੀ ਮੈਂ ਗੱਲ ਕਰ ਰਿਹਾ ਵੀ ਜਿਹੜੇ ਮੈਂ ਸਟੂਡੈਂਟਸ ਨੂੰ ਜਾਂਦਾ, ਜਿਹੜੇ ਫਾਈਨਲ ਈਅਰ ਦੇ ਸਟੂਡੈਂਟਸ ਆ, ਉਹਨਾਂ ਨੂੰ ਮੈਂ ਇੱਕ ਲੈਕਚਰ ਦੇਣਾ, ਉਹ 'ਚ ਇੱਕ ਐਗਜ਼ਾਮਪਲ ਦੇ ਕੇ ਜਾਂਦਾ ਹੁੰਦਾ, ਦੋ ਤਿੰਨ ਐਗਜ਼ਾਮਪਲ ਦਿੰਦਾ ਹੁੰਦਾ, ਜਿਹਨਾਂ ਨਾਲ ਉਹਨਾਂ ਦਾ ਮਾਈਂਡ ਸੈਟ ਕਲੀਅਰ ਹੋ ਜਾਏ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਹੂੰ।